हम तो ऐसे हैं, अगर बड़ा भाई को पंजाब को हाथ लगाएगा तो खट्टर की कोठी पे भी चारपाई डाल लेंगे। Haryana का किसान बड़े भाई पंजाब के साथ खड़ा होगा कंधे से कंधा। कल दोपहर तक हजारों Haryana वाले आ जाएंगे। इस खच्चर सरकार को तो ये बैरिकेड क्या लगाएगा हमारे लिए, इनको तो उखाड़ के फेंक देंगे हम। आज Haryana वाले रात को न तो उनको अच्छा खाना लगेगा और अच्छी नींद आएगी। उनको एक ही चीज दिखेगी कि हमारे पंजाब वाले को भी चोट मारी है और Haryana वाले को भी चोट मारी है। कि ये दिमाग से निकाल दे कि तेरी तानाशाही Haryana में चलने देंगे हम। भाई बड़ा पंजाब को और Haryana delhi गूंज हर हालत में करेगा और संसद कहेगा तो संसद में भी गूंज करेगा। हम खट्टर हमारे गांव में भी किस चेहरा लेके घुस जाए, घुसने के लायक नहीं है।
ਅੱਛਾ, ਵੜਨ ਨਹੀਂ ਦਓਗੇ ਪਿੰਡਾਂ 'ਚ?
नहीं, ਪਿੰਡ बड़ने कैसे देंगे? उस धरती पे ऐसा निकम्मा पैदा होगा जो अन्नदाता को और किसान को मार रहे हैं।
police ਵਾਲਿਆਂ ਨੂੰ ਮੈਂ ਕਿਹਾ, ਵੀਰ ਜੀ, ਅਸੀਂ ਅੱਗੇ ਜਾਣਾ ਹੈਗਾ ਸ਼ਾਂਤਮਈ ਤਰੀਕੇ ਨਾਲ। ਮੈਨੂੰ ਕਹਿੰਦੇ ਵੀ ਚਲੋ ਵਾਪਸ ਚਲੋ। ਮੈਂ ਜਦੋਂ ਪਿੱਛੇ ਪਿੱਠ ਘੁਮਾਈ ਆਪਣੀ ਤਾਂ ਨਾਲ ਦੀ ਨਾਲ ਉਹਨਾਂ ਨੇ ਡਾਂਗਾਂ ਮਾਰਨੀਆਂ ਸ਼ੁਰੂ ਕਰਤੀਆਂ ਜੀ। ਮੈਂ ਖਾਲੀ ਹੱਥ ਸੀ ਬਿਲਕੁਲ। ਜਦੋਂ ਮੇਰੇ ਡਾਂਗ ਮਾਰੀ ਤਾਂ ਮੇਰੇ ਇੱਥੇ ਖੂਨ ਨਿਕਲ ਗਿਆ, ਖੂਨ ਨਿਕਲ ਕੇ ਚੋਈ ਗਿਆ ਤੇ ਪੰਜ ਟੈਂਕੇ ਲੱਗੇ ਜੀ। ਮੈਂ ਐਂਬੂਲੈਂਸ ਤਾਂ ਨਾਲ ਦੀ ਨਾਲ ਉਹਨਾਂ ਨੇ ਮੇਰੇ ਡਾਂਗ ਮਾਰੀ ਜੀ, police ਵਾਲੇ ਨੇ, ਇਹ Haryana police ਨੇ ਜੀ।
Haryana police ਨੇ ਡਾਂਗਾਂ ਮਾਰੀਆਂ ਤੁਹਾਡੇ, ਵਾਪਸ ਮੁੜਨਾ ਕਹਿ ਕੇ।
ਵਾਪਸ ਮੁੜਨ ਕਰਕੇ ਮੈਂ ਵਾਪਸ ਤਾਂ ਮੁੜ ਗਿਆ, ਪਰ ਮੇਰੇ ਡਾਂਗ ਮਾਰੀ ਜੀ ਇੱਥੇ, ਮੇਰੇ ਪੰਜ ਟੈਂਕੇ ਲੱਗੇ ਜੀ।
खट्टर की इतनी हिम्मत नहीं है कि पंजाब को बड़ा भाई को आ रहा है, ये रोकेंगे और डंडे मारेंगे। Haryana बिल्कुल जाग चुका है, गांव में पंचायत होनी शुरू हो गई है। हम खट्टर की कोठी पे भी बैठ जाएंगे।
ਹੁਣ ਦਰਦ ਬਹੁਤ ਹੋ ਰਿਹਾ ਜੀ, ਮੈਂ ਬਹੁਤ ਉਹ ਹੈ, ਜੇ ਮੈਨੂੰ ਕੁਝ ਹੁੰਦਾ ਹੈ ਜਾਂ ਕਿਸੇ ਵੀ ਕਿਸਾਨ ਨੂੰ ਕੁਝ ਹੁੰਦਾ ਹੈ ਤਾਂ ਇਹ ਖੱਟਰ ਸਰਕਾਰ ਜ਼ਿੰਮੇਵਾਰ ਹੈ ਜੀ, ਮੋਦੀ ਸਰਕਾਰ ਤੇ ਖੱਟਰ ਸਰਕਾਰ ਜ਼ਿੰਮੇਵਾਰ ਹੈ।
ਇਹ ਇਕੱਲੇ ਇਹਦੇ ਨਹੀਂ, ਸਾਡੇ ਸਾਰਿਆਂ ਦੇ ਡਾਂਗ ਵੱਜ ਗਈ। ਬਠਿੰਡਾ ਜ਼ਿਲ੍ਹੇ ਦੇ ਸਾਡਾ ਬੇਇੱਜ਼ਤੀ ਹੋ ਗਈ।
ਤਾਂ ਖਨੌਰੀ border ਤੇ ਕਿਸਾਨਾਂ ਨੇ ਅੱਜ ਖਨੌਰੀ border ਪਾਰ ਕਰਨਾ ਸੀਗਾ, ਪਰ ਅੱਗੇ ਬੈਰੀਕੇਡ ਲੱਗੇ ਹੋਏ ਨੇ। ਪ੍ਰਸ਼ਾਸਨ ਹੈ ਜਿਹੜਾ, Haryana ਪ੍ਰਸ਼ਾਸਨ ਅੱਗੇ ਖੜਿਆ ਹੋਇਆ, ਕਾਫੀ ਲੇਅਰਸ ਦੇ ਵਿੱਚ ਉਹਨਾਂ ਨੇ ਮੁਸਤੈਦੀ ਦੇ ਨਾਲ ਖੜੇ ਹੋਏ ਨੇ। ਤਾਂ ਕਿਸਾਨਾਂ ਦੇ ਉੱਪਰ ਅੱਜ Haryana ਪ੍ਰਸ਼ਾਸਨ ਵੱਲੋਂ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਸੁੱਟੇ ਗਏ ਸੀਗੇ, ਜਿਸ ਦੇ ਨਾਲ ਕਿਸਾਨ ਜ਼ਖਮੀ ਵੀ ਹੋਏ ਨੇ। ਤਾਂ ਸਾਡੇ ਨਾਲ ਨੇ ਬਾਈ ਜੀ, ਇਹਨਾਂ ਦੇ ਅੱਥਰੂ ਗੈਸ ਦਾ ਗੋਲਾ ਵੱਜਿਆ ਸਿਰ ਦੇ ਵਿੱਚ, ਤਾਂ ਪੱਟੀ ਕਰਵਾਉਣੀ ਪੈ ਗਈ। ਤਾਂ ਬਾਈ ਜੀ, ਡਾਂਗ ਵੀ ਵੱਜੀ ਆ, ਕਿੰਨੇ ਟਾਂਕੇ ਲਾਉਣੇ ਪਏ?
ਚਾਰ ਪੰਜ ਟੈਂਕੇ ਲੱਗੇ ਜੀ।
ਚਾਰ ਪੰਜ ਟਾਂਕੇ ਲਾਉਣੇ ਪਏ?
ਹਾਂਜੀ। ਅੱਛਾ। ਇਹ ਐਂਬੂਲੈਂਸ ਆਈ, ਉਹਨਾਂ ਨੇ ਚਾਰ ਪੰਜ ਟੈਂਕੇ ਲਏ। ਮੈਂ ਗੁਰਮੇਲ ਸਿੰਘ, ਪਿੰਡ ਗੰਗਾ, ਬਲਾਕ ਨਥਾਣਾ, ਜ਼ਿਲ੍ਹਾ ਬਠਿੰਡਾ ਤੋਂ ਬੋਲ ਰਿਹਾ ਜੀ। ਅੱਛਾ ਜੀ। ਮੈਂ ਜਦੋਂ ਉਹਨਾਂ ਨੂੰ ਕਿਹਾ, police ਵਾਲਿਆਂ ਨੂੰ, ਮੈਂ ਕਿਹਾ, ਵੀਰ ਜੀ, ਅਸੀਂ ਅੱਗੇ ਜਾਣਾ ਹੈਗਾ ਸ਼ਾਂਤਮਈ ਤਰੀਕੇ ਨਾਲ। ਉਹ ਕਹਿੰਦੇ ਵੀ ਰੁਕੋ। ਮੈਂ ਰੁਕ ਗਿਆ। ਮੈਨੂੰ ਕਹਿੰਦੇ ਵੀ ਚਲੋ ਵਾਪਸ ਚਲੋ। ਮੈਂ ਜਦੋਂ ਪਿੱਛੇ ਪਿੱਠ ਘੁਮਾਈ ਆਪਣੀ ਤਾਂ ਨਾਲ ਦੀ ਨਾਲ ਉਹਨਾਂ ਨੇ ਡਾਂਗਾਂ ਮਾਰਨੀਆਂ ਸ਼ੁਰੂ ਕਰਤੀਆਂ ਜੀ।
ਇੱਕ police ਵਾਲੇ ਨੇ ਮੇਰੇ ਸਿਰ ਦੇ ਵਿੱਚ ਡਾਂਗ ਮਾਰੀ।
ਅੱਛਾ।
ਮੈਂ ਖਾਲੀ ਹੱਥ ਸੀ ਬਿਲਕੁਲ।
ਅੱਛਾ।
ਜਦੋਂ ਮੇਰੇ ਡਾਂਗ ਮਾਰੀ ਤਾਂ ਮੇਰੇ ਇੱਥੇ ਖੂਨ ਨਿਕਲ ਗਿਆ, ਖੂਨ ਨਿਕਲ ਕੇ ਚਿਓਂ ਗਿਆ ਤੇ 5 ਟੈਂਕੇ ਲੱਗੇ ਜੀ।
ਹਾਂਜੀ। ਹਾਂਜੀ।
ਮੈਂ ਐਂਬੂਲੈਂਸ।
ਅੱਛਾ, ਮੰਨ ਲਓ ਤੁਸੀਂ border ਟੱਪਣ ਦੀ ਕੋਸ਼ਿਸ਼ ਤਾਂ ਨਹੀਂ ਸੀ ਕਰ ਰਹੇ, ਖੜੇ ਹੀ ਸੀ ਅਜੇ?
ਨਹੀਂ, ਮੈਂ ਕੁਛ ਨਹੀਂ ਕਰਦੇ ਜੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਅਸੀਂ ਅੱਗੇ ਜਾਣਾ ਕਿਸਾਨਾਂ ਨੇ, ਅਸੀਂ ਪ੍ਰਦਰਸ਼ਨ ਕਰਨਾ ਹੈ, ਆਪਦਾ ਅੰਦੋਲਨ ਕਰਨਾ, ਮੰਗਾਂ ਮਨਾਉਣੀਆਂ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਚੰਗਾ ਵਾਪਸ ਮੁੜੋ। ਜਦੋਂ ਮੈਨੂੰ ਵਾਪਸ ਮੁੜਨ ਦੇ ਪਾਸੇ ਗਿਆ, ਮੇਰੀ ਥੋੜ੍ਹੀ ਜਿਹੀ ਪਿੱਠ ਹੋਈ ਤਾਂ ਨਾਲ ਦੀ ਨਾਲ ਉਹਨਾਂ ਨੇ ਮੇਰੇ ਡਾਂਗ ਮਾਰੀ ਜੀ, police ਵਾਲੇ ਨੇ, ਇਹ haryana police ਨੇ ਜੀ।
ਅੱਛਾ, haryana police ਨੇ ਡਾਂਗਾਂ ਮਾਰੀਆਂ ਤੁਹਾਡੇ ਵਾਪਸ ਮੁੜਨਾ ਕਹਿ ਕੇ।
ਵਾਪਸ ਮੁੜਨ ਕਰਕੇ ਮੈਂ ਵਾਪਸ ਤਾਂ ਮੁੜ ਗਿਆ, ਪਰ ਮੇਰੇ ਡਾਂਗ ਮਾਰੀ ਜੀ ਇੱਥੇ, ਮੇਰੇ 5 ਟੈਂਕੇ ਲੱਗੇ ਜੀ। ਹੁਣ ਦਰਦ ਬਹੁਤ ਹੋ ਰਿਹਾ ਜੀ। ਮੈਂ ਬਹੁਤ ਉਹ ਹੈ, ਜੇ ਮੈਨੂੰ ਕੁਛ ਹੁੰਦਾ ਹੈ ਜਾਂ ਕਿਸੇ ਵੀ ਕਿਸਾਨ ਨੂੰ ਕੁਛ ਹੁੰਦਾ ਹੈ ਤਾਂ ਇਹ ਖੱਟਰ ਸਰਕਾਰ ਜ਼ਿੰਮੇਵਾਰ ਹੈ ਜੀ, ਮੋਦੀ ਸਰਕਾਰ ਤੇ ਖੱਟਰ ਸਰਕਾਰ ਜ਼ਿੰਮੇਵਾਰ।
ਖੱਟਰ ਤੇ ਮੋਦੀ।
ਤਾਂ ਲੱਗਦਾ ਕਿਤੇ ਨਾ ਕਿਤੇ ਜਿਵੇਂ ਮੰਨ ਲਓ ਤੁਸੀਂ ਕਿਸਾਨ ਨੂੰ ਕਿਹਾ ਜਾਂਦਾ ਅੰਨਦਾਤਾ, ਪੂਰੇ ਦੇਸ਼ ਨੂੰ ਕਿਸਾਨ ਅੰਨ ਦਿੰਦਾ, ਤਾਂ ਇਸ ਵੇਲੇ ਅੰਨਦਾਤਾ ਜਿਹੜਾ ਆਪਣੀਆਂ ਮੰਗਾਂ ਮਨਵਾਉਣ ਦੇ ਲਈ delhi ਜਾ ਰਿਹਾ ਸੀ, ਪਰ haryana ਸਰਕਾਰ ਨੇ ਰੋਕ ਕੇ ਤੁਹਾਡੇ ਡਾਂਗਾਂ ਮਾਰੀਆਂ, ਕਿੱਡੇ ਕਿੱਡੇ ਕਿੱਲ ਲਾਏ ਹੋਏ ਨੇ ਰਸਤੇ ਦੇ ਵਿੱਚ।
ਜਾਓ। ਮੈਂ ਬੇਨਤੀ ਕੀਤੀ police ਵਾਲਿਆਂ ਨੂੰ, ਮੈਂ ਕਿਹਾ ਜੀ ਤੁਸੀਂ ਵੀ ਕਿਸਾਨਾਂ ਦੇ ਪੁੱਤਰੋਂ, ਮੈਂ ਵੀ ਕਿਸਾਨ ਹੈ, ਤੁਹਾਡੇ ਵੀ ਬਾਪ ਕਿਸਾਨ ਹੈ, ਅੰਨ ਹੈ ਆਪਾਂ ਉਗਾਉਣੇ ਆ, ਅਸੀਂ ਆਪਣੀਆਂ ਮੰਗਾਂ ਮੰਨਣੇ ਆ, MSP ਅਸੀਂ ਲੈਣੀ ਹੈ ਸਰਕਾਰ ਤੋਂ, ਮੰਗ ਕਰਨੀ ਹੈ ਸੈਂਟਰ ਤੋਂ, ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਅਸੀਂ ਫਸਲਾਂ ਦੇ ਭਾਅ ਲੈਣੇ ਹੈ। ਅਸੀਂ ਉਸ ਮੰਗਾਂ ਵਾਸਤੇ ਜਾ ਰਹੇ ਹਾਂ, ਅਸੀਂ ਕੋਈ ਅਬਦਾਲੀ ਨਹੀਂ ਕਿ ਅਸੀਂ delhi ਲੁੱਟਣ ਜਾ ਰਹੇ, ਅਸੀਂ ਧਾੜਵੀ ਨਹੀਂ ਕਿ ਅਸੀਂ delhi ਲੁੱਟਣ ਵਾਸਤੇ ਜਾ ਰਹੇ ਹਾਂ।
ਅਸੀਂ ਧਾੜ ਵੀ ਨਹੀਂ ਹੈਗੇ।
ਅਸੀਂ ਸਿਰਫ ਆਪਣੀਆਂ ਮੰਗਾਂ ਮਨਾਉਣੀਆਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ, ਪੰਜਾਬ 'ਚੋਂ ਆ ਰਹੇ ਹਾਂ ਖਨੌਰੀ border 'ਤੇ, ਅਸੀਂ ਅੱਗੇ ਸਾਨੂੰ ਲੰਘਣ ਦਿੱਤਾ ਜਾਵੇ। ਉਹਨਾਂ ਨੇ ਮੈਨੂੰ ਲੰਘਣ ਨਹੀਂ ਦਿੱਤਾ, ਕਹਿੰਦੇ ਜਾ ਵਾਪਸ। ਜਦੋਂ ਮੈਂ ਮਾੜੀ ਜਿਹੀ ਪਿੱਠ ਭਵਾਈ, ਮੇਰੇ ਨਾਲ ਦੀ ਨਾਲ ਇੱਥੇ ਡਾਂਗ ਮਾਰੀ police ਵਾਲਿਆਂ ਨੇ, haryana police ਨੇ, ਅਤੇ ਨਾਲ ਦੀ ਨਾਲ ਮੇਰੇ ਖੂਨ ਚੋਣ ਲੱਗ ਗਿਆ। ਅਤੇ ਮੈਂ ਹੁਣ ਐਂਬੂਲੈਂਸ 'ਤੇ ਮੈਨੂੰ ਆ ਮੁੰਡੇ ਮੇਰੇ ਪ੍ਰਬੰਧਕ ਵੀਰ ਆ, ਮੇਰੇ ਪਿੰਡ ਵਾਲੇ ਕਿਸਾਨ ਵੀਰ ਨਾਲ ਲੈ ਕੇ ਗਏ ਨੇ ਅਤੇ ਉਹਨਾਂ ਨੇ ਮੇਰੇ 4-5 ਟੈਂਕੇ ਲਵਾਏ ਹੈ ਅਤੇ ਹੁਣ ਮੈਂ ਦਵਾਈ ਲੈ ਕੇ ਹੁਣ ਮੈਂ ਸੌਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੰਨੇ ਤੁਸੀਂ ਆ ਗਏ ਜੀ। ਹਾਂਜੀ,
ਤਾਂ ਮੰਨ ਲਓ ਇਹ ਕੁੜਤਾ ਦਿਖਾ ਨਹੀਂ ਸਕਦੇ ਅਸੀਂ ਕਿਉਂਕਿ ਵਾਇਲੇਸ਼ਨ ਆ ਜਾਂਦੀ ਹੈ। ਕੁੜਤੇ ਦੇ ਉੱਪਰ ਵੀ ਬਾਬਾ ਜੀ ਦੇ ਖੂਨ ਦੇ ਜਿਹੜੇ ਦਾਗ ਨੇ ਉਹ ਲੱਗੇ ਹੋਏ ਨੇ ਉਸੇ ਤਰੀਕੇ ਦੇ ਨਾਲ, ਕਿਉਂਕਿ ਇੱਥੇ ਡਾਂਗ ਹੈ ਜਿਹੜੀ ਕਹਿੰਦੇ ਮਾਰੀ, ਤੇ ਇੱਥੋਂ ਡਾਂਗ ਵੱਜਣ ਕਰਕੇ ਜਿਹੜਾ ਖੂਨ ਹੈ ਇੱਧਰਲੇ ਪਾਸੇ ਵੀ ਕਾਫੀ ਜਿਹੜਾ ਆਇਆ ਹੋਇਆ ਸੀਗਾ। ਤਾਂ ਨਾਲ ਹਾਂਜੀ
ਮੇਰੇ ਨਾਲ ਦੀ ਨਾਲ ਤੁਸੀਂ ਚੈਨਲ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਨਾਲ ਦੀ ਨਾਲ ਲਾਈਵ ਕਰ ਰਹੇ ਨੇ। ਮੇਰੇ ਘਰ ਚਲੀ ਗਈ ਆਪਣੀ ਮੇਰੀ ਤਸਵੀਰ ਚਲੀ ਗਈ ਡਾਂਗ।
ਹਾਂ ਕਰ
ਹਾਂਜੀ, ਮੇਰੇ ਛੋਟੇ ਛੋਟੇ ਪੋਤਰੇ, ਉਹਨਾਂ ਨੇ ਫੋਨ ਕੀਤਾ, ਕਹਿੰਦੇ ਦਾਦੂ ਜੀ ਤੁਹਾਡੇ ਸੱਟ ਵੱਜੀ ਇੰਨੀ। ਨਾਲ ਦੀ ਨਾਲ ਹੋਰ ਪਰਿਵਾਰ ਪਿੰਡ ਵਾਲਿਆਂ ਨੇ ਕੀਤੀ, ਫੋਨ ਕੀਤਾ ਮੈਨੂੰ, ਕਿੰਨੀ ਕੁ ਸੱਟ ਵੱਜ ਗਈ, ਕੋਈ ਖਤਰਨਾਕ ਤਾਂ ਨਹੀਂ, ਤੇ ਅਸੀਂ ਆਈਏ, ਤੁਹਾਨੂੰ ਲੈ ਕੇ ਜਾਈਏ। ਮੈਂ ਕਿਹਾ ਵੀ ਚਲੋ ਬਹੁਤ ਬਹੁਤ ਧੰਨਵਾਦ, ਕੋਈ ਗੱਲ ਨਹੀਂ, ਮੈਂ ਠੀਕ ਠਾਕ ਹਾਂ। ਮੇਰੇ ਨਾਲ ਸਾਰੇ ਪਿੰਡ ਵਾਲੇ, ਮੇਰੇ ਨਾਲ ਦੇ ਪਿੰਡ ਵਾਲੇ ਵੀ ਕਿਸਾਨ ਹੈਗੇ ਨੇ, ਮੇਰੀ ਪੂਰੀ ਹੈਲਪ ਕਰ ਰਹੇ ਨੇ। ਤੇ ਮੈਂ ਕੋਸ਼ਿਸ਼ ਕੀਤੀ ਹੈ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰਹੇ, ਚੜ੍ਹਦੀ ਕਲਾ ਨਾਲ ਹੀ ਅਸੀਂ delhi ਦੇ ਵਿੱਚ ਜਾਣਾ ਹੈ, ਮੰਗਾਂ ਮਨਾਉਣੀਆਂ, ਮੰਗਾਂ ਲੈ ਕੇ ਆਉਣੀਆਂ ਔਰ ਸ਼ਾਂਤਮਈ ਤਰੀਕੇ ਨਾਲ ਜਾਣਾ ਹੈ ਜੀ।
ਸਹੀ ਹੈ। ਤਾਂ ਤੁਹਾਡੇ ਪਿੰਡ ਦੇ ਨੇ ਜੀ ਇਹ, ਸੱਟ ਵੱਜੀ ਇਹਨਾਂ ਦੇ। ਮੰਨ ਲਓ ਪਿਛਲੀ ਵਾਰ ਅੰਦੋਲਨ ਹੋਇਆ, 13 ਮਹੀਨੇ ਅੰਦੋਲਨ ਚੱਲਿਆ, 750 ਕਿਸਾਨ ਸ਼ਹੀਦ ਹੋ ਗਿਆ, ਤਾਂ ਸਰਕਾਰ ਦਾ ਰਵੱਈਆ ਤਾਂ ਫਿਰ ਇਸ ਵਾਰ ਉਸੇ ਤਰੀਕੇ ਦਾ ਹੀ ਆ। ਮੈਨੂੰ ਲੱਗਦਾ ਉਸ ਤੋਂ ਵੱਧ ਲੇਅਰਾਂ ਲਾ ਕੇ ਇਹਨਾਂ ਨੇ ਸਿਕਿਉਰਿਟੀ ਲਾਤੀ ਇੱਥੇ, ਕਹਿੰਦੇ ਲੰਘਣੇ ਨਹੀਂ ਦੇਣਾ।
ਹਾਂਜੀ, ਅੱਗੇ ਨਾਲੋਂ ਇਹਨਾਂ ਨੇ ਥੋੜ੍ਹੀ ਵੱਧ ਤਿਆਰੀ ਕੀਤੀ ਹੈ ਜੀ, ਪੂਰੀ ਕੀਤੀ ਹੈ ਤਿਆਰੀ, ਪਰ ਅਸੀਂ ਆਪ ਲੰਘਾਂਗੇ ਜ਼ਰੂਰ, ਅਸੀਂ ਜਾਣਾ ਵੀ ਹੈ ਜ਼ਰੂਰ, ਆਪਦੀਆਂ ਮੰਗਾਂ ਮਨਵਾਉਣੀਆਂ ਵੀ ਜ਼ਰੂਰ ਹੈ ਜੀ।
ਤਾਂ ਤੁਹਾਡੇ ਪਿੰਡ ਦੇ ਨੇ ਇਹ, ਇਹਨਾਂ ਦੇ ਸੱਟ ਵੱਜੀ, ਸਾਰਾ ਪਿੰਡ ਨਾਲ ਖੜਾ ਫਿਰ?
ਹਾਂਜੀ, ਸਾਰਾ ਪਿੰਡ ਨਾਲ ਖੜਾ।
ਬਹੁਤ ਫੋਨ ਆਉਂਦੇ ਹੋਣਗੇ ਘਰੋਂ?
ਪਿੰਡੋਂ ਪੂਰੇ ਫੋਨ ਆਈ ਜਾਂਦੇ, ਬਲਾਕ ਸਾਰੇ, ਹਾਂਜੀ, ਸਾਰਿਆਂ ਦੀ ਫੋਨ ਆਈ ਰਹੇ, ਹਾਂਜੀ, ਸਾਰਿਆਂ ਦੀ ਫੋਨ ਆਈ ਜਾਂਦੇ ਆ ਜੀ ਮੇਰੇ ਝੱਟੇ ਜੀ। ਥੋੜੇ
ਘਰਦਿਆਂ ਦੇ ਵੀ, ਇਹਨਾਂ ਦੇ ਘਰਦਿਆਂ ਦੇ ਵੀ ਫੋਨ ਆਉਂਦੇ ਹੋਣਗੇ, ਘਰਦੇ ਕੀ ਕਹਿੰਦੇ ਫਿਰ?
ਘਰਦਿਆਂ ਦੇ ਵੀ ਫੋਨ ਆ ਰਹੇ ਆ। ਘਰ ਦੇ ਤਾਂ ਫਿਰ ਇਹ ਕਹਿੰਦੇ ਜੀ ਚਲੋ ਆਪਣੀਆਂ ਮੰਗਾਂ ਤਾਂ ਮਨਾਉਣੀਆਂ ਹੀ ਆ ਤੁਸੀਂ। ਉਹਨਾਂ ਨੇ ਆਖਿਆ ਵੀ ਤੁਸੀਂ ਆਪਦਾ ਇਲਾਜ ਕਰਾ ਲਓ ਇੱਥੇ ਵੀ ਜਿਵੇਂ ਐਂਬੂਲੈਂਸ ਤੇ। ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਟਾਂਕੇ ਟੁੰਕੇ ਲਵਾਤੇ ਇਹਨਾਂ ਦੇ, ਵੈਸੇ ਹੁਣ ਠੀਕ ਹੈਗੇ, ਤੇ ਬਸ ਐਂ ਗੱਲ ਹੋਈ ਸੀਗੀ ਘਰਦਿਆਂ ਨਾਲ।
ਸਾਡਾ ਬਠਿੰਡਾ ਜ਼ਿਲ੍ਹਾ ਖੜਾ ਜੀ ਇਹਦੇ ਨਾਮ, ਇਹ ਬੰਦੇ ਨਾਲ ਬਠਿੰਡਾ ਜ਼ਿਲ੍ਹਾ ਖੜਾ ਜੀ। ਕਿਸਾਨ ਜਮਾ ਬਾਈਕ ਮੁੜਦੇ ਨਹੀਂ ਜੀ, ਜਮਾ delhi border ਪਾਰ ਕਰਨਗੇ ਜੀ, ਕੂਚ ਕਰਾਂਗੇ ਜੀ। ਹਾਂ, ਇਹ ਇਕੱਲੇ ਇਹਦੇ ਨਹੀਂ, ਸਾਡੇ ਸਾਰਿਆਂ ਦੇ ਡਾਂਗ ਵੱਜ ਗਈ। ਬਠਿੰਡਾ ਜ਼ਿਲ੍ਹੇ ਦੇ ਸਾਡਾ ਬੇਇੱਜ਼ਤੀ ਹੋ ਗਈ ਵੀ ਅਸੀਂ ਇਹ ਨਹੀਂ ਵੀ ਇਹ ਸਾਡਾ ਭਾਈ ਆ, ਵੀ ਅਸੀਂ haryana ਵੀ ਸਾਡਾ ਭਾਈ ਆ, ਤੇ ਅਸੀਂ ਸਾਰੇ ਜਮਾ ਕੂਚ ਕਰਾਂਗੇ ਜੀ। ਹਾਂਜੀ।
ਇਹ ਦੇਖੋ ਜੀ, ਗੱਲ ਇੱਕ ਆ, ਇਹ ਸਾਡੇ ਜਨਰਲ ਸਕੱਤਰ ਆ ਜੀ ਗੰਗਾ ਪਿੰਡ ਦੇ, ਇਹ ਹੈ ਖਜ਼ਾਨਚੀ ਸਾਹਿਬ, ਮੈਂ ਹੈਗਾ ਪ੍ਰਧਾਨ, ਇਹ ਸਾਡੇ ਨਾਲ ਪਿੰਡ ਕਿੱਦੜਾ, ਇਹ ਵੀ ਪ੍ਰਧਾਨ ਸਾਹਿਬ ਆ। ਆਹ ਪੱਗ ਮੇਰੀ ਵੀ ਉਤਰੀ ਆ, ਮੈਨੂੰ ਕੋਈ ਉੱਥੇ ਪਰਨਾ ਦੇ ਕੇ ਗਿਆ ਬੰਦਾ ਆਹ ਬੰਨਣ ਵਾਸਤੇ।
ਦਸਤਾਰ ਲਹਿ ਗਈ ਸੀ ਉੱਥੇ ਤੋਂ?
ਦਸਤਾਰ ਉੱਥੇ ਹੀ, ਪੱਗ ਉੱਥੇ ਸੜਕ ਤੇ ਖਿਲਰ ਗਈ ਜੀ। ਅੱਛਾ। ਹਾਂ, ਤੇ ਆਹ ਪਰਨਾ ਹਾਂਜੀ, ਲਾਠੀ ਚਾਰਜ ਨਾਲ ਹੀ ਡਿੱਗਿਆ ਜੀ ਉਹ।
ਚਾਰਜ ਕੀਤਾ ਉਹਨਾਂ ਨੇ?
ਉਹ ਜਦੋਂ ਲਾਠੀ ਮਾਰੀ ਆ, ਉਹਦੇ ਨਾਲ ਪੱਗ ਉੱਥੇ ਲਹਿ ਗਈ ਆ। ਆਹ ਪਰਨਾ ਕੋਈ ਸਾਡਾ ਮਿੱਤਰ ਹੀ ਨਾਲ ਦੇ ਪਿੰਡਾਂ ਵਾਲਾ ਕੋਈ ਦੇ ਗਿਆ।
ਗੁਰਸਿੱਖ ਜੀ।
ਹਾਂ, ਗੁਰਸਿੱਖ ਦੇ ਗਿਆ। ਆਹ ਸਾਡੇ ਨੇੜੇ ਪਿੰਡਾਂ ਵਾਲਾ ਦੇ ਗਿਆ ਸਾਨੂੰ। ਆਹ ਜਿਹੜਾ ਮੇਰੇ ਹੱਥ 'ਚ ਆ, ਇਹ ਮੈਂ ਉੱਤੋਂ ਦੀ ਬਲੇਟ ਲਿਆ। ਆਹ ਪਰਨਾ ਉਹ ਦੇ ਕੇ ਗਿਆ ਭਿਉਂ ਕੇ ਵੀ ਤੁਹਾਡੇ ਅੱਖਾਂ 'ਚ ਨਾ ਗੈਸ ਪਵੇ ਤੇ ਮੂੰਹ 'ਚ ਨਾ ਪਵੇ, ਤੇ ਆਹ ਭਿਉਂ ਕੇ ਉਹੀ ਬੰਨ੍ਹਿਆ ਸੀ, ਕੋਈ ਉਹ ਨਹੀਂਗਾ। ਤੇ ਜਿਹੜਾ ਕੋਈ ਹੈਗਾ ਸਾਡਾ, ਅਸੀਂ ਸੰਘਰਸ਼ ਜਿਹੜਾ ਵਿੱਢਿਆ, ਜਥੇਬੰਦੀ ਨੇ ਐਲਾਨ ਕੀਤਾ, ਜਿੱਤ ਕੇ ਜਾਵਾਂਗੇ। ਸਾਨੂੰ 4 ਦਿਨ ਲੱਗ ਜਾਣ, ਹਫ਼ਤਾ ਲੱਗ ਜਾਏ, 2 ਲੱਗ ਜਾਣ, ਜਿੰਨਾ ਮਰਜ਼ੀ ਕੂਚ ਕਰਾਂਗੇ ਜੀ, ਜਾ ਕੇ ਉੱਥੇ ਬੈਠਾਂਗੇ ਜੀ ਅਸੀਂ।
दोपहर तक तोड़ देंगे haryana वाले, तैयार हैं।
ਅੱਛਾ।
खट्टर की हाँ, ਤੁਸੀਂ haryana से हैं।
ਹਰਿਆਣੇ ਤੋਂ?
खट्टर की इतनी हिम्मत नहीं है कि punjab को बड़ा भाई को आ रहा है, ये रोकेंगे और डंडे मारेंगे। Haryana बिल्कुल जाग चुका है, गांव में पंचायत होनी शुरू हो गई है। हम खट्टर की कोठी पे भी बैठ जावांगे।
ਅੱਛਾ, ਇਤਨੀ ਹਰਿਆਣੇ ਦੇ ਵਿੱਚ ਤਾਂ ਤੁਹਾਨੂੰ ਇੱਥੇ ਤੱਕ ਕਹਿਤਾ।
ਸਤਿ ਸ੍ਰੀ
अरे जत्थे रोहतक डिस्ट्रिक्ट से, नरवाना उचाना से, जींद से चले हुए हैं, पंचायतें बोल दी, कल दोपहर तक इस बैरिकेड को फट देंगे हम।
ਅੱਛਾ।
फट देंगे, कुछ नहीं है। punjab haryana भाई भाई है। ये कहाँ से आ गए? मोदी की पावर से। मोदी रोटी नहीं खाता क्या? खट्टर रोटी नहीं खाता क्या? हम तो ऐसे हैं, अगर बड़ा भाई को punjab को हाथ लगाएगा तो खट्टर की कोठी पे भी चारपाई डाल लेंगे। haryana वाले ऐसे हैं। आज जो लाठी चार्ज करी है punjab और haryana पे, परली साइड दो लड़कों का चोट लग रही है। आज haryana वाले रात को अंत उनको अच्छा खाना लगेगा और अच्छी नींद आएगी। उनको एक ही चीज दिखेगी कि हमारे punjab वाले को भी चोट मारी है और haryana वाले को भी चोट मारी है।
ਅੱਛਾ, ਹਰਿਆਣੇ ਤੇ punjab ਦੇ ਉਧਰ ਜਿਹੜੇ ਬੰਦੇ ਬੈਠੇ ਨੇ border ਦੇ, ਉਹਨਾਂ ਦੇ ਵੀ ਚੋਟਾਂ ਲੱਗੀਆਂ ਨੇ, ਉਹਨਾਂ ਦਾ ਵੀ?
हाँ, उनको दो को चोट लगी है, एक का तो पैर खत्म हो गया।
ਅੱਛਾ।
आंसू गोला मारा पैर के ऊपर स्पीड से, उसका पैर खत्म हो गया। जब इन लोगों ने नू देखा है कि haryana वालों को चोट लग ली है, जब इनने शांति करी है। तो ऐसे punjab और haryana दोनों भाई भाई हैं। और हम मनोहर लाल खट्टर को बताना चाहते हैं punjab चैनल से कि ये दिमाग से निकाल दे कि तेरी तानाशाही haryana में चलने देंगे हम। भाई बड़ा punjab को और haryana delhi गूंज हर हालत में करेगा और संसद कहेगा तो संसद में भी गूंज करेगा।
ਤਾਂ 750 ਕਿਸਾਨ ਪਿਛਲੀ ਵਾਰ ਸ਼ਹੀਦ ਹੋ ਗਏ, ਤਾਂ ਕੀ ਸਰਕਾਰਾਂ ਹੁਣ ਤੱਕ ਸਮਝ ਨਹੀਂ ਰਹੀਆਂ ਉਸ ਚੀਜ਼ ਨੂੰ? ਕਿਉਂਕਿ 750 ਬੰਦਾ ਸ਼ਹੀਦ ਹੋ ਜਾਣਾ, ਦੁਨੀਆ ਤੋਂ ਚਲੇ ਜਾਣਾ, ਬੰਦਾ ਤਾਂ ਇੱਕ ਹੀ ਬਹੁਤ ਹੁੰਦਾ। 750 ਬੰਦੇ ਗਏ ਤੇ ਹੁਣ ਫੇਰ ਉਸੇ ਤਰੀਕੇ ਦੇ ਹਥਕੰਡੇ ਨੇ ਜਿਹੜੇ ਸਰਕਾਰਾਂ ਅਪਣਾ ਰਹੀਆਂ ਨੇ। ਜਿਵੇਂ ਮੰਨ ਲਓ punjab ਨੂੰ ਪਹਿਲਾਂ ਰੋਕਿਆ ਗਿਆ, ਹੁਣ ਉਸੇ ਤਰੀਕੇ ਨਾਲ ਹੁਣ ਵੀ ਰੋਕਿਆ ਜਾ ਰਿਹਾ।
देखो, शहीदी haryana के जवानों ने भी दी है। खुद मेरे गांव से शहीद हो गया था, लकड़ लेके जा रहा था। तो जब से हमने मनोहर लाल खट्टर को, मैं सीम का गांव से हूँ खुद, पैतृक गांव से, हमने 14 महीने हो गए धरने पे बैठे हुए। हम खट्टर हमारे गांव में भी किस चेहरा लेके घुस जाए, घुसने के लायक नहीं है।
ਅੱਛਾ, ਵੜਨ ਨਹੀਂ ਦਓਗੇ ਪਿੰਡਾਂ 'ਚ?
नहीं, पिंड बढ़ने कैसे देंगे? उस धरती पे ऐसा निकम्मा पैदा होगा जो अन्नदाता को और किसान को मार रहे हैं। ठीक है, उसकी इतनी हिम्मत नहीं है कि हमारे पिंड के अंदर घुस जाए मनोहर लाल खट्टर अपना खुद पैतृक गांव में। एक बार भी नहीं घुसा है 10 साल के अंदर में। और वहाँ के किसानों ने 2 साल हो गए धरना धर रखा है तो।
ਆਪਣੇ ਪਿੰਡ ਦੇ ਵਿੱਚ ਹੀ ਨਹੀਂ ਗਏ ਮਨੋਹਰ ਲਾਲ ਖੱਟਰ?
नहीं गए हैं पिंड। हमने धरना दे रखा है जमीन का मामले में, किसान के मामले में। हम रोड पे 2 साल हो गए बैठे हुए।
ਅੱਛਾ, 2 ਸਾਲ ਤੋਂ ਤੁਹਾਡਾ ਲਗਾਤਾਰ ਧਰਨਾ ਉਹਦੇ ਘਰ ਦੇ ਬਾਹਰ ਚੱਲ ਰਿਹਾ ਖੱਟਰ ਦੇ?
खट्टर के गांव के बाहर चल रहे हैं। खच्चर है ये, खट्टर नहीं है ये, खच्चर है। और इस खच्चर को अभी दिमाग में नहीं आई है। haryana का किसान बड़े भाई punjab के साथ खड़ा होगा कंधे से कंधा। कल दोपहर तक हजारों haryana वाले आ जाएंगे। इस खच्चर सरकार को तो ये बैरिकेड क्या लगाएगा हमारे लिए, इनको तो उखाड़ के फेंक देंगे हम। छोटी मामूली बात है हमारे लिए।
ਤਾਂ ਬਾਈ ਜੀ haryana, ਹਾਂ ਤਾਂ।
एक इसका सिर फटा है, एक बंदे का इसके पांच टांका लगे, इसका सिर फटा है, एक बंदे की दो टांगे टूटी है जहाँ पर।
ਅੱਛਾ।
हाँ, दो बंदे ने।
ਤਾਂ ਤੁਹਾਡੇ ਸੱਟ ਵੱਜੀ ਆ, ਹਰਿਆਣੇ ਵਾਲੇ ਕਹਿੰਦੇ ਅਸੀਂ ਨਾਲ ਖੜੇ ਆ, ਕਹਿੰਦੇ ਸਵੇਰੇ ਕਹਿੰਦੇ ਕੁਝ ਨਹੀਂ ਰਹਿਣਾ।
ਦੇਖੋ ਜੀ, ਨਾਲ ਖੜੇ ਨੇ। ਬਹੁਤ ਬਹੁਤ ਧੰਨਵਾਦ ਹਰਿਆਣੇ ਵਾਲੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਪਿੱਛੇ ਅੰਦੋਲਨ 2021 ਮੈਂ ਆਪਾਂ ਲੜਿਆ ਸੀ, ਉਦੋਂ ਵੀ ਹਰਿਆਣੇ ਵਾਲਿਆਂ ਨੇ ਇੰਨੀ ਵਧੀਆ ਆਪਣੀ ਸਪੋਰਟ ਕੀਤੀ ਹੈ। ਰੋਟੀ ਪਾਣੀ ਤੋਂ ਲੈ ਕੇ, ਦੁੱਧ ਪਾਣੀ ਤੋਂ ਲੈ ਕੇ ਬਹੁਤ ਆ ਰਿਹਾ ਸੀ, ਹੁਣ ਵੀ ਆਪਣੀ ਸਪੋਰਟ ਕਰ ਰਹੇ ਹੈ। ਰਲ ਮਿਲ ਕੇ ਪੰਜਾਬ ਔਰ haryana ਜਦੋਂ ਆ border ਪਾਰ ਕਰੇਗਾ।
ਇਹ ਕੱਲੀ
ਐਸਾ ਜ਼ਖਮੀ ਨੂੰ ਜੀ, ਐਸੇ ਜ਼ਖਮੀ ਨੂੰ 5 ਲੱਖ ਰੁਪਈਆ ਸਰਕਾਰ ਨੇ ਕਿਹਾਗਾ, ਇੱਕ ਨੌਕਰੀ ਉਹ ਦਬਾ ਕੇ ਰਹਾਂਗੇ, ਉਹ ਅਸੀਂ ਪਿੱਛੇ ਨਹੀਂ ਹਟਾਂਗੇ। ਹਾਂ, ਜ਼ਖਮੀ ਸਰਕਾਰ ਨੂੰ ਇਹ ਵਾਅਦਾ ਮੰਨਿਆ, ਇਹ ਵਾਅਦਾ ਮੰਨਿਆ।
ਕੱਲੀ ਇੱਕ ਬਲਾਕ ਦਾ।
ਤਾਂ ਪੰਜਾਬ haryana ਇੱਕ ਹੈ, ਨਾਰਾ ਲਾ ਕੇ।
haryana भाई भाई एक है, लेकिन खट्टर है, मैं आपको बता देता हूँ।
haryana
देखो, सीएम को इतनी पवित्र भाषा बोलनी नहीं चाहिए। ये मोदी की रखेल है, haryana को बचाने के लिए नहीं आ रहा, ये मोदी की रखेल है। मोदी का जैसे चल दे, लेकिन इस haryana का किसान को अभी खट्टर को पता नहीं चला है। haryana आगे चला था बैरिकेड तोड़ के, और haryana अब की बार भी बैरिकेड तोड़ेगा। इस रोड को ऊपर किला क्या चाहिए, तलवारों बिछा ले, तलवारों के ऊपर कभी जाएगा kisan और punjab haryana।
Haryana Punjab ਦਾ ਨਾਰਾ ਲਾ ਦਿਓ ਫਿਰ।
Haryana punjab ਭਾਈਚਾਰਾ ਜਿੰਦਾਬਾਦ, haryana punjab ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤਾਂ ਪੰਜਾਬ ਹਰਿਆਣੇ ਦੇ ਜਿਹੜੇ ਲੋਕ ਨੇ, ਇਹਨਾਂ ਦੇ ਸੱਟ ਵੱਜੀ ਸੀਗੀ, ਤਾਂ ਪੰਜਾਬ ਤੇ haryana ਕਹਿੰਦੇ ਇਕੱਠਾ ਹੈ, ਇੱਕਾਂ ਅਸੀਂ ਤੇ delhi ਹਰ ਹਾਲ ਦੇ ਵਿੱਚ ਪਹੁੰਚਾਂਗੇ, ਭਾਵੇਂ ਖੱਟਰ ਸਰਕਾਰ ਕੋਈ ਵੀ ਰੁਕਾਵਟਾਂ ਨੇ ਜਿਹੜੀਆਂ ਉਹ ਪਾ ਲਵੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, Khanauri.